ਪੰਤਾਲੀ ਹਜ਼ਾਰ ਦੇ ਵਿੱਚ ਬਈ ਜਿੰਨਾ ਫਰਨੀਚਰ ਇਹ ਸੇਠ ਜੀ ਦੇ ਰਹੇ ਨੇ, ਮਾਰਕੀਟ ਦੇ ਵਿੱਚ ਕੋਈ ਇੰਨਾ ਫਰਨੀਚਰ ਨਹੀਂ ਦਿੰਦਾ, ਉਤੋਂ ਕੁਆਲਿਟੀ ਵੀ ਇਹ ਮਿਲਦੀ ਨਹੀਂ। ਸੇਠ ਜੀ, ਤੁਹਾਡੇ ਮਤਲਬ ਪੂਰਾ ਨਹੀਂ ਹੋਇਆ ਇਹ ਪੈਕੇਜ ਜੀ।
ਮਾਲ ਹੀ ਨਹੀਂ ਪੂਰਾ ਹੋ ਰਿਹਾ ਵੀਰ ਜੀ ਆਪਣੇ ਕੋਲੋਂ। ਬਹੁਤ ਜ਼ਿਆਦਾ ਕਹਿੰਦੇ ਆ ਲੋਕਾਂ ਦਾ ਸਾਥ ਮਿਲਿਆ ਸਾਨੂੰ, ਜਾਣੀ ਕਿ ਇਸ ਚੀਜ਼ ਦਾ ਪੂਰਾ ਰਿਸਪੌਂਸ ਦਿੱਤਾ ਸਾਨੂੰ, ਜਾਣੀ ਕਿ ਕੁਆਲਿਟੀ ਬਹੁਤ ਟੌਪ ਦੀ, ਜੋ ਅਸੀਂ ਕਿਹਾ ਸੀ ਉਹੀ ਪੂਰਾ ਕਰਕੇ ਦਿਖਾਇਆ ਲੋਕਾਂ ਨੂੰ ਜਾਣੀ ਕਿ।
ਹੂੰ, ਠੀਕ ਹੈ ਜੀ। ਬਾਕੀ ਇਹਦੇ ਵਿੱਚ ਸਾਰਾ ਸਮਾਨ ਹੀ ਆ ਜਾਂਦਾ ਹਨਾ ਕਮਰੇ ਦਾ ਜੀ।
ਹਾਂਜੀ, ਟੋਟਲੀ ਜੀ। ਜਿਵੇਂ ਬੈੱਡ ਆ ਗਿਆ ਵਿੱਚ ਜੀ ਪੰਤਾਲੀ ਹਜ਼ਾਰ ਦੇ ਵਿੱਚ।
ਜਿਵੇਂ ਜਿਵੇਂ ਪਹਿਲੀ ਗੱਲ ਬਈ, ਜਿਹੜਾ ਆਹ ਬੈੱਡ ਦੇਖੋ ਤੁਸੀਂ, ਬੈੱਡ ਤੇ ਨਿਗਾਹ ਮਾਰ ਲਓ, ਇਹ ਬੈੱਡ ਕੋਈ ਨਹੀਂ ਇੰਨੇ ਸਸਤੇ ਪੈਕੇਜ ਦੇ ਵਿੱਚ ਪਾਉਂਦਾ।
ਹਾਂਜੀ ਹਾਂਜੀ, ਵਿੱਚੇ ਬੈੱਡ ਆ ਜੀ, ਕਹਿੰਦੇ ਇਹ ਨਾਲ ਹੀ ਗੱਦੇ ਆ ਜੀ ਇਹਦੇ।
ਆਹ ਜਿਵੇਂ ਬੈੱਡ ਪਿਆ, ਇਹ ਵਿੱਚ ਹੀ ਉਹਦੀ। ਹਾਂਜੀ,
ਕੰਪਨੀ ਦੀਆਂ ਪਲਾਈਆਂ ਲੱਗੀਆਂ ਹੋਈਆਂ, ਸਾਡੇ ਕੋਈ ਪੇਂਟ ਨਹੀਂ ਕੀਤਾ ਉਹ ਸਾਡੀਆਂ ਪਲਾਈਆਂ ਉੱਤੇ।
ਸਾਰਾ ਕੁਝ ਇੱਥੇ ਹੀ ਬਣਾਉਂਦੇ ਆ।
ਹਾਂਜੀ, ਸਾਰਾ ਖੁਦ ਦੀ ਮੈਨੂਫੈਕਚਰਿੰਗ ਹੈ ਸਾਡੀ।
ਠੀਕ ਹੈ ਜੀ।
ਸੋਫਾ ਆਊਗਾ ਨਾਲ ਆਪਣੇ ਪੰਜ, ਹਾਂਜੀ, ਜਿਹੜਾ ਮਰਜ਼ੀ ਸੋਫਾ ਚੱਕ ਸਕਦੇ ਹੋ ਨਾਲ ਹੀ ਜਾਣੀ ਕਿ ਜੀ।
ਆਹ ਸੋਫੇ ਜਿਹੜੇ ਮਰਜ਼ੀ ਨਾਲ ਚੱਕ ਲਓ ਜੀ।
ਵਿੱਚ ਇਹ ਫਾਈਵ ਸੀਟਰ ਹੈ ਜੀ, ਨਾਲ ਹੀ ਡਰੈਸਿੰਗ ਟੇਬਲ ਆ ਗਿਆ, ਸ਼ਿੰਗਾਰ ਸ਼ੀਸ਼ਾ ਜੀ।
ਇਹ ਕਿੰਨੇ ਸੀਟਰ ਹੁੰਦਾ ਜੀ? ਫਾਈਵ ਸੀਟਰ। ਉਹ ਜਿਹੜੇ ਪਿੱਛੇ ਪਏ ਆ, ਇਹ ਡਰੈਸਿੰਗ ਟੇਬਲ ਨਾਲ ਹੋ ਗਿਆ,
ਹਾਂਜੀ ਹਾਂਜੀ, ਨਾਲ ਹਾਂਜੀ, ਨਾਲ ਹੀ ਟੇਬਲ, ਸੈਂਟਰ ਟੇਬਲ ਆ ਗਿਆ ਸੋਫੇ ਨਾਲ ਹੀ ਜੀ।
ਇਹ ਸੋਫੇ ਨਾਲ ਲੱਗਦਾ ਹੁੰਦਾ ਜਿਹੜਾ। ਠੀਕ ਹੈ। ਬਾਕੀ ਆਹ ਸਟੋਰੇਜ ਵਾਲਾ ਹੈ ਨਾ ਪੂਰਾ ਬਣਿਆ ਹੋਇਆ।
ਹਾਂਜੀ, ਸਟੋਰੇਜ ਵਾਲਾ, ਸਟੋਰੇਜ ਵਾਲਾ।
ਠੀਕ ਹੈ। ਮਤਲਬ ਹੋਰ ਕੀ ਸਮਾਨ ਇਹਦੇ ਵਿੱਚ?
ਨਾਲ ਹੀ ਪ੍ਰੈਸ ਟੇਬਲ ਹੈ ਜੀ ਆਪਣਾ, ਢਾਈ ਬਾਈ ਚਾਰ ਦਾ ਪ੍ਰੈਸ ਟੇਬਲ ਨਾਲ, ਨਾਲ ਅਲਮਾਰੀ ਹੈ ਜੀ ਚਾਰ ਫੁੱਟ ਦੀ।
ਪ੍ਰੈਸ ਟੇਬਲ ਨਾਲ ਹੋ ਗਿਆ। ਹਾਂਜੀ। ਅਲਮਾਰੀ, ਇਹ ਅਲਮਾਰੀ ਲੋਹੇ ਦੀ ਹੈ ਤੇ ਲੱਕੜ ਦੀ?
ਇਹ ਲੋਹੇ ਲੱਕੜ ਦੀ ਲੈ ਲਓ ਜੋ ਮਰਜ਼ੀ, ਜੋ ਲੋਕਾਂ।
ਚਾਹੇ ਲੱਕੜ ਦੀ ਲੈ ਲਓ, ਚਾਹੇ ਲੋਹੇ ਲੈ ਲਓ ਹਨਾ।
ਹਾਂਜੀ ਹਾਂਜੀ, ਨਾਲ ਪ੍ਰੈਸ ਫ੍ਰੀ ਹੈ ਜੀ, ਨਾਲ ਪ੍ਰੈਸ ਟੇਬਲ ਦੇ ਨਾਲ, ਨਾਲ ਫ੍ਰੀ ਜੀ ਨਾਲ।
ਆਹ ਪ੍ਰੈਸ ਕਿਵੇਂ ਪਈ ਹੈ, ਇਹ ਵੀ ਵਿੱਚ ਹੀ ਦੇ ਦਿਓ ਜੀ। ਵਿੱਚ ਹੀ ਦੋਗੇ? ਲਓ ਵੀ ਇਕੱਲਾ ਪ੍ਰੈਸ ਟੇਬਲ ਨਹੀਂ ਦੇਣਾ, ਨਾਲ ਪ੍ਰੈਸ ਵੀ ਦੇਣੀ ਹੈ।
ਹਾਂਜੀ ਹਾਂਜੀ ਹਾਂਜੀ
ਇਹ ਮੰਨ ਲਾ ਸੱਤ ਅੱਠ ਚੀਜ਼ਾਂ ਹੋਣਗੀਆਂ ਸਾਰੀਆਂ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਪੈਕੇਜ ਦਾ ਰੰਗ ਡਿਜ਼ਾਈਨ ਕੋਈ ਮਰਜ਼ੀ ਜਿਹੜਾ ਮਤਲਬ।
ਜੋ ਮਰਜ਼ੀ ਜੀ, ਜੋ ਮਰਜ਼ੀ, ਜੋ ਮਰਜ਼ੀ ਕਸਟਮਾਈਜ਼ ਕਰਾ ਸਕਦਾ ਬੰਦਾ।
ਵੈਸੇ ਤਾਂ ਇੱਥੇ ਬਹੁਤ ਪਏ ਨੇ, ਜੇਕਰ ਤੁਹਾਡੇ ਕੋਈ ਹੋਰ ਦਿਮਾਗ 'ਚ ਰੰਗ ਆਉਂਦਾ ਤਾਂ ਉਹ ਵੀ ਤੁਸੀਂ ਬਣਵਾ ਸਕਦੇ ਹੋ।
ਹਾਂਜੀ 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 ਹਾਂਜੀ।